ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਤਸਵੀਰਾਂ ਥਿੰਕਿੰਗ ਆਫ Punjab ਚੈਨਲ ਤੇ ਤੁਹਾਡੇ ਨਾਲ ਜਿਹੜੀਆਂ ਸਾਂਝਾ ਕਰ ਰਹੇ ਹਾਂ। ਇਸ ਵਕਤ ਮੌਜੂਦ ਹਾਂ ਜਲਾਲਾਬਾਦ ਦੇ ਉਸ ਸਥਾਨ ਤੇ ਜਿਸ ਜਗ੍ਹਾ ਤੇ dussehra ਮਨਾਇਆ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਚਾਰੋਂ ਓਰ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਚੈਨਲ ਥਿੰਕਿੰਗ ਆਫ Punjab ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਤਿੰਨ ਜਿਹੜੇ ਆ ਸਟੈਚੂ ਉਹ ਬਣਾਏ ਗਏ ਆ। ਲੋਕ ਇੱਥੇ ਪਹੁੰਚੇ ਆ, ਲੋਕ dussehra ਮਨਾਉਣ ਦੇ ਲਈ ਇੱਥੇ ਪਹੁੰਚੇ ਆ। ਦੁਸ਼ਹਿਰੇ ਤੇ ਤਿਉਹਾਰ ਦੇ ਇਸ ਸਥਾਨ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਮੌਜੂਦ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ, ਆਤਿਸ਼ਬਾਜ਼ੀ ਜਿਹੜੀ ਆ ਹੋ ਰਹੀ ਹੈ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਵਕਤ ਜਲਾਲਾਬਾਦ ਦੇ
ਆ ਥੋੜਾ ਜਿਹਾ ਪਿੱਛੇ ਹੋ ਜਾਓ ਚੀਫ ਗੈਸਟ।
ਪੀਰ ਬਾਬਾ ਖਾਕੀ ਸ਼ਾਹ ਸਮਾਧ ਤੇ ਜਿਹੜਾ ਇਹ ਸਾਰਾ ਇੰਤਜ਼ਾਮ ਕੀਤਾ ਗਿਆ ਹੈ, ਉਸ ਜਗ੍ਹਾ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਵਾਰ ਜੋ ਪਹੁੰਚੇ ਹੈ।
ਤੁਸੀਂ ਆ ਕੇ ਸਾਰੇ ਜਣੇ ਆ ਕੇ ਸਾਰੇ ਦੇਖ ਰਹੇ ਹੋ।
ਐਵੇਂ ਹੀ ਰੌਣਕਾਂ ਬਣਾਈ ਰੱਖੇ, ਐਵੇਂ ਹੀ ਰੌਣਕਾਂ ਬਣਾਈ ਰੱਖੇ, ਸਾਰੇ ਜਲਾਲਾਬਾਦ ਦੇ ਰੌਣਕਾਂ ਬਣਾਈ ਰੱਖੇ। ਤੇ ਮੈਂ ਧੰਨਵਾਦ ਕਰਦਾ ਸ਼੍ਰੀ ਪ੍ਰੇਮ ਕੁਮਾਰ ਰਵੇਚਾ ਜੀ ਦਾ ਤੇ ਦਰਸ਼ਨ ਵਧਵਾ ਜੀ ਦਾ, ਜੋ ਐਡਾ ਵਧੀਆ ਅਰੇਂਜਮੈਂਟ ਦੁਸ਼ਹਿਰੇ ਤੇ ਕਰਦੇ ਨੇ, ਤੇ ਐਮਐਲਏ ਗੋਲਡੀ ਕੰਬੋਜ ਜੀ ਦਾ। ਜੈ ਸ਼੍ਰੀ ਰਾਮ।
ਕੋਈ ਗੱਲ ਨਹੀਂ, ਇਹ ਤੁਹਾਡੇ ਵਾਸਤੇ ਹੀ ਨੇ। ਥੋੜਾ ਥੋੜਾ ਗੁਜ਼ਾਰਿਸ਼ ਹੈ।
ਬਿਲਕੁਲ, ਲੋਕ ਧੰਨਵਾਦ ਕਰਦੇ ਨਜ਼ਰ ਆ ਰਹੇ ਆ, ਲੋਕ ਇੱਥੇ ਪਹੁੰਚ ਰਹੇ ਆ। ਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਤਿਉਹਾਰ ਤੇ?
ਮੈਂ ਪਲੀਜ਼
ਪਹਿਲਾਂ ਤਾਂ ਸਾਰੇ ਜਲਾਲਾਬਾਦ ਨਿਵਾਸੀਆਂ ਨੂੰ ਦੁਸ਼ਹਿਰੇ ਦੀਆਂ ਕਰੋੜ ਕਰੋੜ ਵਧਾਈਆਂ।
ਸਾਹਮਣੇ ਖਾਲੀ
ਪ੍ਰਭੂ ਰਾਮ ਅੱਗੇ ਹੀ ਕਾਮਨਾ ਕਰਦੇ ਆ, ਜੋ ਅੱਜ ਮੇਲੇ ਲੱਗੇ ਨੇ ਜਲਾਲਾਬਾਦ 'ਚ, ਹਮੇਸ਼ਾ ਹੀ ਖੁਸ਼ੀਆਂ ਦੇ ਮੇਲੇ ਲੱਗਦੇ ਰਹਿਣ ਤੇ ਪ੍ਰਭੂ ਮੇਰਾ ਰਾਮ ਐਂ ਸਾਰਿਆਂ ਨੂੰ ਆਸ਼ੀਰਵਾਦ ਦੇਵੇ। ਤੇ ਨੇਕੀ ਤੇ ਬਦਾਈ ਦਾ ਇਹ ਤਿਉਹਾਰ ਹੈ ਤੇ ਹਮੇਸ਼ਾ ਬੁਰਾਈ ਤੇ ਜਿੱਤ ਅੱਛਾਈ ਦੀ ਹੁੰਦੀ ਆ। ਇਹ ਸਬਕ ਆਪਾਂ ਨੂੰ ਜ਼ਰੂਰ ਲੈਣਾ ਚਾਹੀਦਾ ਹੈ। ਜੈ ਸ਼੍ਰੀ ਰਾਮ।
ਥੱਲੇ ਵੀ ਠੱਗੀ ਜਾਓ, ਥੱਲੇ ਖਿਆਲ ਰੱਖੋ।
ਸਭ ਤੋਂ ਪਹਿਲਾਂ ਜੀ ਤੁਹਾਨੂੰ ਵੀ ਤੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ Punjab ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਦੁਸ਼ਹਿਰੇ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। dussehra ਇੱਕ ਐਦਾਂ ਦਾ ਤਿਉਹਾਰ ਜਿਹਦੇ ਉੱਤੇ ਅਸੀਂ ਇੱਕ ਕਹਿੰਦੇ ਹਾਂ ਬੁਰਾਈ ਤੇ ਅੱਛਾਈ ਦੀ ਜਿੱਤ ਹੈ।
ਤਾਂ ਬਿਲਕੁਲ ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ dussehra ਜਿਹੜਾ ਉਹ ਅੱਜ ਮਨਾਇਆ ਜਾ ਰਿਹਾ। ਆਤਿਸ਼ਬਾਜ਼ੀ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵਕਤ ਪੀਰ ਬਾਬਾ ਖਾਕੀ ਸ਼ਾਹ ਦੀ ਸਮਾਧ ਦੇ ਉੱਪਰ ਇਹ dussehra ਮਨਾਇਆ ਜਾ ਰਿਹਾ ਹੈ ਔਰ ਇਹ ਤਸਵੀਰਾਂ ਨੇ ਜਲਾਲਾਬਾਦ ਦੇ ਦੁਸਹਿਰੇ ਦੀਆਂ, ਜੋ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਜਿਹੜਾ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਹੈ। ਪ੍ਰਸ਼ਾਸਨ ਇੰਤਜ਼ਾਮ ਕਰ ਰਿਹਾ ਤਾਂ ਜੋ ਕਿਸੇ ਨੂੰ ਜਾਨੀ ਮਾਲੀ ਨੁਕਸਾਨ ਨਾ ਹੋਵੇ। ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਤਾਂ ਆਤਿਸ਼ਬਾਜ਼ੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਕੁਝ ਹੀ ਮਿੰਟਾਂ ਤੱਕ ਜਿਹੜਾ ਹੈ ਉਹ ਜਿਹੜੇ ਸਟੈਚੂ ਬਣੇ ਆ, ਦਹਨ ਕੀਤੇ ਜਾਣਗੇ, ਅਗਨ ਦਹਨ ਕੀਤੇ ਜਾਣਗੇ। ਲਾਈਵ ਤਸਵੀਰਾਂ ਇਸ ਵਕਤ ਤੁਸੀਂ ਆਪਣੇ ਮੋਬਾਈਲ ਫੋਨ ਸਕਰੀਨ ਤੇ ਦੇਖ ਰਹੇ ਹੋ। ਚੈਨਲ ਥਿੰਕਿੰਗ ਆਫ Punjab ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਪਹੁੰਚੇ ਆ, ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਨੇ। ਇਹ ਤਸਵੀਰਾਂ ਨੇ ਜਲਾਲਾਬਾਦ ਦੇ ਦੁਸਹਿਰੇ ਦੀਆਂ ਤਸਵੀਰਾਂ ਨੇ। ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਆਤਿਸ਼ਬਾਜ਼ੀ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਾਈਵ ਸਾਂਝਾ ਕਰ ਰਹੇ ਹਾਂ। ਲਓ ਜੀ, ਤੁਹਾਡੀ ਫੋਟੋ ਵੀ ਆ ਗਈ। ਤੇ ਲਓ ਜੀ, ਲੋਕ ਬੜੇ, ਜਿਹੜੇ ਨੌਜਵਾਨ ਹੈ, ਬੱਚੇ ਹੈ, ਇੱਥੇ ਪਹੁੰਚ ਰਹੇ ਆ, ਉਹ ਸ਼ੌਕੀਨ ਨੇ ਕਿ ਜਿਹੜਾ ਕਹਿੰਦੇ ਕਿ ਉਹਨਾਂ ਨੂੰ ਵੀ ਕੈਮਰੇ ਸਾਹਮਣੇ ਆਉਣ ਦਾ ਹੁੰਦਾ ਸ਼ੌਕ। ਤੇ ਇਹ ਤਸਵੀਰਾਂ ਨੇ, ਆਤਿਸ਼ਬਾਜ਼ੀ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਲਾਈਵ ਤਸਵੀਰਾਂ ਦੇਖ ਰਹੇ ਹੋ ਚੈਨਲ ਥਿੰਕਿੰਗ ਆਫ Punjab ਤੇ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਵੀ ਜ਼ਰੂਰ ਕਰ ਲਿਓ, YouTube, Instagram, Facebook। Live ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਵਕਤ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਇਹ ਤਸਵੀਰਾਂ ਨੇ ਜਲਾਲਾਬਾਦ ਸ਼ਹਿਰ ਦੀਆਂ। ਉੱਥੇ ਹੀ ਪ੍ਰਸ਼ਾਸਨ ਵੀ ਇੱਥੇ ਮੌਜੂਦ ਹੈ। ਜਿਹੜਾ ਲੋਕ ਅੰਦਰ ਜਿਹੜੀ ਹੈ ਬਾਉਂਡਰੀ ਤੋਂ ਅੰਦਰ ਆ ਚੁੱਕੇ ਆ ਲੋਕ, ਉਹਨਾਂ ਨੂੰ ਹੋਰ ਪਿੱਛੇ ਹਟਾਉਣ ਦੇ ਲਈ ਪ੍ਰਸ਼ਾਸਨ ਆਪਣੀ ਡਿਊਟੀ ਨਿਭਾਉਂਦਾ ਹੋਇਆ ਦਿਖਾਈ ਦੇ ਰਿਹਾ। ਔਰ ਇੱਕ ਪਾਸੇ ਆਤਿਸ਼ਬਾਜ਼ੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਦੂਸਰੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਤਿੰਨ ਸਟੈਚੂ ਜਿਹੜੇ ਇੱਥੇ ਤਿਆਰ ਬਣਾ ਕੇ ਜਿਹੜੇ ਇੱਥੇ ਖੜੇ ਕੀਤੇ ਗਏ ਆ ਦੁਸਹਿਰੇ ਦੇ ਲਈ, ਤੇ ਕੁਝ ਹੀ ਮਿੰਟਾਂ ਤੱਕ ਅਗਨ ਦਹਨ ਕੀਤਾ ਜਾਏਗਾ। ਤਾਂ ਇੱਧਰ ਜਿਹੜੀ ਹੈ ਉਹ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ ਔਰ ਇੱਧਰ ਹੁਣ ਜਿਹੜੀ ਉਹ ਨਾਟਕ ਵੀ ਇੱਥੇ ਖੇਡਿਆ ਜਾ ਰਿਹਾ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਵੱਡੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਹੁਣ ਜਿਹੜੀ ਲੰਕਾ ਨੂੰ ਅੱਗ ਲਗਾਈ ਜਾਣੀ ਹੈ, ਇਹ ਤਸਵੀਰਾਂ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਤੁਸੀਂ ਇਸ ਵਕਤ ਆਪਣੇ ਮੋਬਾਈਲ ਫੋਨ ਸਕਰੀਨ ਤੇ ਆਤਿਸ਼ਬਾਜ਼ੀ ਦੀਆਂ ਤਸਵੀਰਾਂ। ਹੁਣ ਕੁਝ ਮਿੰਟਾਂ ਤੱਕ ਅਗਨ ਦਹਨ ਜਿਹੜੀ ਹੈ ਹੋਣੀ ਹੈ ਸਟੈਚੂ। ਇਸ ਵਕਤ ਆਤਿਸ਼ਬਾਜ਼ੀ ਦੀਆਂ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਤਾਂ ਪ੍ਰਬੰਧ ਵੀ ਜਿਹੜੇ ਆ ਪੂਰੇ ਕੀਤੇ ਗਏ ਆ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਮੌਜੂਦ ਵਿਖਾ ਦਈਏ ਕਿ ਕੋਠਿਆਂ ਦੇ ਉੱਪਰ, ਛੱਤਾਂ ਦੇ ਉੱਪਰ, ਘਰ ਦੀਆਂ ਛੱਤਾਂ ਦੇ ਉੱਪਰ ਲੋਕ ਚੜ੍ਹੇ ਹੋਏ ਦਿਖਾਈ ਦੇ ਰਹੇ ਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਇਸ ਵਾਰ ਜੋ ਗਿਣਤੀ ਹੈ ਲੋਕਾਂ ਦੀ, ਬਹੁਤ ਵੱਡੀ ਗਿਣਤੀ ਹੈ। ਸਰ, ਅੱਜ ਇਸ ਪਵਿੱਤਰ ਤਿਉਹਾਰ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਪੀਰ ਬਾਬਾ ਖਾਕੀ ਸ਼ਾਹ ਦੀ ਸਮਾਧ ਤੇ ਜਿਹੜਾ ਇਹ ਹਰੇਕ ਸਾਲ ਜਿਹੜਾ ਦੁਸ਼ਹਿਰੇ ਦਾ ਤਿਉਹਾਰ ਬਾਬਾ ਸੀਤਾ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਸਰਪ੍ਰਸਤ ਪ੍ਰੇਮ ਕੁਮਾਰ ਵਲੇਚਾ ਜੀ ਦੀ ਅਗਵਾਈ ਹੇਠ, ਦਰਸ਼ਨ ਲਾਲ ਵਧਵਾ ਜੀ ਦੀ ਪ੍ਰਧਾਨਗੀ ਹੇਠ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਬਹੁਤ ਹੀ ਅਸੀਂ ਜਿਹੜਾ ਬੁੱਤ ਜਿਹੜੇ ਖੂਬਸੂਰਤ ਬੁੱਤ ਜਿਹੜੇ ਬਾਹਰ ਤੋਂ ਅਸੀਂ ਕਾਰੀਗਰ ਮੰਗਵਾਉਣੇ ਆ। dussehra ਕਮੇਟੀ ਦੇ ਜਿਹੜੀ ਪੂਰੀ ਟੀਮ ਜਿਹੜਾ ਇੱਥੇ ਦਿਨ ਰਾਤ ਮਿਹਨਤ ਕਰਦੀ ਏ ਤੇ ਉਸ ਤੋਂ ਬਾਅਦ ਜਿਹੜਾ ਇਹ ਬੁੱਤ ਬਣਾਏ ਜਾਂਦੇ ਹਨ ਔਰ ਉਸ ਤੋਂ ਬਾਅਦ ਜਿਹੜਾ ਦੁਸ਼ਹਿਰੇ ਵਾਲੇ ਦਿਨ ਬੜੀ ਧੂਮ-ਧਾਮ ਦੇ ਨਾਲ ਜਿਹੜਾ ਇਹਨਾਂ ਬੁੱਤਾਂ ਨੂੰ ਅੱਗ ਲਾ ਕੇ ਜਿਹੜਾ dussehra ਮਨਾਇਆ ਜਾਂਦਾ ਹੈ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਇੱਥੇ ਤੁਸੀਂ ਵੇਖ ਹੀ ਰਹੇ ਹੋ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ dussehra ਮਨਾਉਣ ਲਈ ਆਉਂਦੇ ਹਨ।
ਪਿਛਲੀ ਵਾਰੀ ਨਾਲੋਂ ਜ਼ਿਆਦਾ ਲੱਗ ਰਿਹਾ ਲੋਕ ਇਸ ਵਾਰ ਪਹੁੰਚੇ।
ਵੇਖੋ ਜੀ, ਹਰੇਕ ਵਾਰੀ ਇੰਨਾ ਹੀ ਰਸ਼ ਹੁੰਦਾ ਹੈ, ਰਸ਼ ਵੱਧਦਾ ਹੈ, ਘਟਦਾ ਨਹੀਂ, ਕਿਉਂਕਿ ਲੋਕਾਂ ਦੇ ਵਿੱਚ ਉਤਸ਼ਾਹ ਹੈ ਇਸ, ਕਿਉਂਕਿ ਬੜਾ ਵਧੀਆ ਜਿਹੜਾ ਤੁਸੀਂ ਵੇਖ ਹੀ ਰਹੇ ਹੋ, ਬੁੱਤ ਬੜੇ ਵਧੀਆ ਵਧੀਆ ਬਣਾਏ ਜਾਂਦੇ ਹਨ ਔਰ ਪੂਰਾ ਪਰੰਪਰਾ ਦੇ ਨਾਲ ਜਿਹੜਾ ਇੱਥੇ dussehra ਮਨਾਇਆ ਜਾਂਦਾ ਹੈ।
ਤਾਂ ਬਿਲਕੁਲ ਜਿਹੜੀ ਹੈ ਉਹ ਹੁਣ ਇਹ ਇੱਧਰ ਲੰਕਾ ਜਿਹੜੀ ਹੈ, ਲੰਕਾ ਦਹਨ ਕੀਤੀ ਜਾ ਰਹੀ ਹੈ, ਅਗਨ ਭੇਟ ਕੀਤੀ ਜਾ ਰਹੀ ਹੈ। ਤਾਂ ਜਿਸ ਤਰ੍ਹਾਂ ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਇਸ ਵਕਤ ਲੰਕਾ ਨੂੰ ਅੱਗ ਲਗਾ ਦਿੱਤੀ ਗਈ ਹੈ, ਲਾਈਵ ਤਸਵੀਰਾਂ। ਔਰ ਇਧਰ ਜੈ ਸ਼੍ਰੀ ਰਾਮ ਦੇ ਜਿਹੜੇ ਆ ਜੈਕਾਰੇ ਵੀ ਇੱਧਰ ਲਾ ਰਹੇ ਆ, ਜੈ ਸ਼੍ਰੀ ਰਾਮ ਦੇ ਜੈਕਾਰੇ ਲਾ ਰਹੇ ਆ, ਲੋਕ ਪਹੁੰਚ ਰਹੇ ਆ ਵੱਡੀ ਗਿਣਤੀ ਦੇ ਵਿੱਚ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ ਇਸ ਪਵਿੱਤਰ ਤਿਉਹਾਰ ਤੇ?
ਆਪ ਸਭ ਨੂੰ ਪਹਿਲਾਂ ਤਾਂ ਦੁਸ਼ਹਿਰੇ ਦੀ ਬਹੁਤ ਬਹੁਤ ਮੁਬਾਰਕਾਂ। ਪੱਤਰਕਾਰ ਭਾਈਚਾਰਾ ਜੋ ਇੱਥੇ ਪਹੁੰਚਿਆ ਹੈ, ਉਹ ਬੁਰਾਈ ਦੀ ਹਾਰ ਹੈ, ਅੱਛਾਈ ਦੀ ਜਿੱਤ ਹੋਈ ਹੈ। ਸ਼੍ਰੀ ਬਾਬਾ ਜੀ ਰਾਮਲੀਲਾ ਕਮੇਟੀ ਵੱਲੋਂ ਆਪ ਸਭ ਨੂੰ ਦੁਸ਼ਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਔਰ ਸ਼ੁਭਕਾਮਨਾ ਦਿੰਦੇ ਆ। ਜੈ ਸ਼੍ਰੀ ਰਾਮ।
ਬਿਲਕੁਲ ਲੰਕਾ ਦਹਨ ਕੀਤੀ ਗਈ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੰਕਾ ਨੂੰ ਅੱਗ ਲਗਾ ਦਿੱਤੀ ਗਈ ਹੈ। ਲੰਕਾ ਦੇ ਅੱਗ ਲੱਗਣ ਤੋਂ ਬਾਅਦ ਲੋਕ ਕਿਸ ਤਰ੍ਹਾਂ ਜਿਹੜੇ ਆ ਉਹ ਆਪਣੀ ਖੁਸ਼ੀ ਜ਼ਾਹਰ ਕਰਦੇ ਹੋਏ। ਔਰ ਇੱਧਰ ਦੂਸਰੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ ਕਿ ਇੱਧਰ ਹੁਣ ਆ ਜਿਹੜੀ ਹੈ ਉਹ ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਇਸ ਤਿਉਹਾਰ ਤੇ?
ਖੁਸ਼ੀ ਦਾ ਮੌਕਾ ਹੈ, ਰਾਮ ਨੇ ਰਾਵਣ ਤੇ ਪਾਈ ਜਿੱਤ। ਬਹੁਤ ਹੀ ਵਧੀਆ ਇਤਿਹਾਸ ਵੀ ਪੁਰਾਣਾ, ਬਹੁਤ ਹੀ ਜ਼ਿਆਦਾ ਮਜ਼ਾ ਆ ਰਿਹਾ ਹੈ। ਇੰਨੀ ਜਨਤਾ ਵੇਖੋ ਕਿੰਨੀ ਜ਼ਿਆਦਾ ਖੜੀ ਹੋਈ, ਮਜ਼ੇ ਲੈ ਰਹੀ ਹੈ। ਮੈਂ ਕਹਿੰਦਾ ਬਹੁਤ ਹੀ ਵਧੀਆ ਤਿਉਹਾਰ ਹੈ ਬਾਹਰ।
ਤਾਂ ਬਿਲਕੁਲ ਲੋਕ ਆਪਣੇ ਜਿਹੜੀ ਆ ਉਹ ਗੱਲਬਾਤ ਸਾਂਝੀ ਕਰ ਰਹੇ ਆ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਬਾਲਾ ਜੀ ਕਮੇਟੀ ਵੱਲੋਂ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਸਭ ਨੂੰ ਦੁਸ਼ਹਿਰੇ ਦੀਆਂ। ਜੈ ਸ਼੍ਰੀ ਰਾਮ।
ਤਾਂ ਬਿਲਕੁਲ, ਹਾਂਜੀ, ਤੁਸੀਂ ਵੀ ਕੁਝ?
ਬਾਲਾ ਜੀ ਕਮੇਟੀ ਨੂੰ ਲੱਖ ਲੱਖ ਮੁਬਾਰਕਾਂ ਦੁਸਹਿਰੇ ਦੀਆਂ ਸਭ ਨੂੰ।
ਤਾਂ ਬਿਲਕੁਲ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਜਲਾਲਾਬਾਦ ਦੇ ਪੀਰ ਬਾਬਾ ਖਾਕੀ ਸ਼ਾਹ ਸਮਾਧ ਦੇ ਗਰਾਊਂਡ ਦੀਆਂ, ਜਿੱਥੇ ਵੱਡੀ ਜਿਹੜੀ ਹੈ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ ਦੁਸਹਿਰੇ ਦਾ ਪਵਿੱਤਰ ਤਿਉਹਾਰ ਮਨਾਉਣ ਦੇ ਲਈ। ਤਾਂ ਹੁਣ ਜਿਹੜੇ ਸਟੈਚੂ ਬਣੇ ਆ, ਇਹ ਅਗਨ ਭੇਟ ਕੀਤੇ ਜਾਣਗੇ। ਇਸ ਤੋਂ ਪਹਿਲਾਂ ਜਿਹੜੀ ਆ ਲੰਕਾ ਸੀਗੀ ਆ ਜਿਹੜੀ ਰਾਵਣ ਦੀ, ਉਸ ਨੂੰ ਅਗਨ ਦਹਨ ਕੀਤਾ ਗਿਆ। ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਚੈਨਲ ਥਿੰਕਿੰਗ Of Punjab ਤੇ, ਤੇ ਜਲਦੀ ਜਲਦੀ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਜਿਹੜਾ ਪ੍ਰਸ਼ਾਸਨ ਵੀ ਆ ਜਿਹੜਾ ਆਪਣੀ ਡਿਊਟੀ ਨਿਭਾ ਰਿਹਾ ਹੈ, ਪ੍ਰਸ਼ਾਸਨ ਵੀ ਆ ਜਿਹੜਾ ਉਹ ਆ ਜਿਹੜੀ ਆ ਭੀੜ ਨੂੰ ਕੰਟਰੋਲ ਕਰ ਰਿਹਾ ਹੈ, ਕਿਉਂਕਿ ਇਸ ਭੀੜ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ। ਅਜਿਹੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ ਇਸ ਤਿਉਹਾਰ ਤੇ। ਤਾਂ ਹੁਣ ਜਿਹੜੀ ਆ ਉਹ ਜਿਹੜੇ ਆ ਤੀਰ ਮਾਰੇ ਜਾ ਰਹੇ ਆ ਤਿੰਨਾਂ ਸਟੈਚੂਆਂ ਨੂੰ, ਕੁੰਭਕਰਨ, ਮੇਘਨਾਥ ਅਤੇ ਰਾਵਣ ਦੇ ਇਸ ਸਟੈਚੂ ਤੇ ਆ ਜਿਹੜੀ ਹੈ ਉਹ ਤਸਵੀਰਾਂ ਸਾਂਝੇ ਕਰ।
ਥੱਲੇ ਹੀ ਲੱਗੇ ਪਏ।
ਕੀ ਹੋ ਗਿਆ?
ਕੀ ਗੱਲ ਹੋ ਗਈ?
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਹਾਂਜੀ।
जय श्री राम, जय श्री राम। ठीक है, हमारे पीर बाबा खाकी साहब पे dussehra 30 साल वो लगता हुआ, ये बाबा ब्रह्मलीन बाबा सीताराम रामलीला शुरू करके गए, उन्हीं प्रणाम ये मेला लगता है और सभी दल के यहाँ पे आते हैं, सहयोग देते हैं, सभी इकट्ठ होता है। जय श्री राम।
ਤਾਂ ਲੋਕ ਜਿਹੜੇ ਆ ਆਪਣੀ ਗੱਲਬਾਤ ਸਾਂਝੀ ਕਰ ਰਹੇ ਆ ਮੀਡੀਆ ਦੇ ਨਾਲ। ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋਏ ਆ। ਤਾਂ ਰਾਜ ਬਖਸ਼ ਜੀ ਪਹੁੰਚੇ ਆ। ਹਾਂਜੀ ਸਰ।
ਸਿੰਘ ਜੀ, ਕੈਸੇ ਹੋ?
ਵਧੀਆ ਸਰ। ਅੱਜ ਸਰ ਇਸ ਪਵਿੱਤਰ ਤਿਉਹਾਰ ਤੇ ਪਹੁੰਚੇ ਹੋ।
ਤੁਹਾਡੇ ਰਾਹੀਂ ਵਧਾਈ ਦੇਣਾ ਚਾਹੁੰਦਾ ਜਲਾਲਾਬਾਦ ਇਲਾਕਾ ਨਿਵਾਸੀਆਂ ਨੂੰ, ਪੂਰੇ Punjab ਨਿਵਾਸੀਆਂ ਨੂੰ ਦੁਸਹਿਰੇ ਦੀਆਂ। ਤੇ ਇਹ ਵੀ ਕਹਿਣਾ ਚਾਹੁੰਦਾ ਕਿ ਹਮੇਸ਼ਾ ਝੂਠ ਤੇ ਸੱਚ ਦੀ ਲੜਾਈ ਦੇ ਵਿੱਚ ਝੂਠ ਹਾਰਦਾ ਹੈ, ਸੱਚ ਜਿੱਤਦਾ ਹੈ। ਤੇ ਲੋਕਾਂ ਨੂੰ ਹਮੇਸ਼ਾ ਬੁਰਾਈ ਦਾ ਸਾਥ ਨਹੀਂ ਦੇਣਾ ਚਾਹੀਦਾ, ਸੱਚ ਦਾ ਸਾਥ ਦੇਣਾ ਚਾਹੀਦਾ ਹੈ। ਤੇ ਆਹ ਜਿਹੜਾ ਨਸ਼ੇ ਰੂਪੀ ਰਾਵਣ ਫਿਰਦਾ, ਇਹਨੂੰ ਮਾਰਨ ਵਾਸਤੇ ਵੀ ਕੰਮ ਕਰਨਾ ਚਾਹੀਦਾ ਲੋਕਾਂ ਨੂੰ। ਬਹੁਤ ਬਹੁਤ ਧੰਨਵਾਦ।
ਤਾਂ ਬਿਲਕੁਲ ਜਿਹੜੀ ਉਹ ਆਪਣੀ ਗੱਲਬਾਤ ਸਾਂਝੀ ਕਰ ਰਿਹਾ, ਰਾਜ ਬਖਸ਼ ਕੰਬੋਜ ਜੀ ਇੱਥੇ ਪਹੁੰਚੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹ ਤਾਂ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਉਹਨਾਂ ਦੇ ਬੇਟਾ ਤੇ ਬੇਟੀ ਅਤੇ ਨਾਲ ਹੋਰ ਪ੍ਰਬੰਧਕ ਜਿਹੜੇ ਪਹੁੰਚੇ ਆ। ਰਿਮੋਟ ਦੇ ਨਾਲ ਜਿਹੜੀ ਹੈ ਉਹ ਅੱਗ ਲਗਾਈ ਜਾ ਰਹੀ ਹੈ, ਅਗਨ ਦਹਨ ਕੀਤਾ ਜਾ ਰਿਹਾ ਹੈ। ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵਕਤ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਜੀ ਜਿਹੜੇ ਪਹੁੰਚੇ ਆ ਆਪਣੇ ਬੇਟਾ ਔਰ ਬੇਟੀ ਜੀ ਦੇ ਨਾਲ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਆ ਜਿਹੜੀ ਹੈ ਉਹ ਅਗਨ ਦਹਨ ਕੀਤਾ ਜਾ ਰਿਹਾ ਹੈ, ਜਿਹੜਾ ਉਹ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਅੱਗ ਲਗਾ ਦਿੱਤੀ ਗਈ ਹੈ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ, ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਆਪਣਾ ਬੇਟੇ ਅਤੇ ਬੇਟੀ ਦੇ ਨਾਲ ਪਹੁੰਚੇ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਅਤੇ ਨਾਲ ਹੋਰ ਪ੍ਰਬੰਧਕ ਜਿਹੜੀ ਹੈ ਰਾਮਲੀਲਾ ਕਮੇਟੀ ਦੇ ਪ੍ਰਬੰਧਕ ਇੱਥੇ ਪਹੁੰਚੇ ਹੈ। ਅਗਨ ਦਹਨ ਹੋ ਚੁੱਕਿਆ ਹੈ। ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਪ੍ਰਬੰਧ ਵੀ ਪੂਰਾ ਕੀਤਾ ਗਿਆ। ਫਾਇਰ ਬ੍ਰਿਗੇਡ ਦੀ ਜਿਹੜੀ ਆ ਗੱਡੀ ਵੀ ਇੱਥੇ ਮੌਜੂਦ ਹੈ ਔਰ ਜਿਹੜਾ ਸਟੈਚੂ ਨੂੰ ਜਿਹੜੀ ਹੈ ਉਹ ਅੱਗ ਲਗਾ ਦਿੱਤੀ ਗਈ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਹੁਣ ਲੋਕਾਂ ਨੂੰ ਚਾਹੀਦਾ ਹੈ ਕਿ ਆਪਦੀ ਸੇਫਟੀ ਬਣਾ ਕੇ ਰੱਖਣ। ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਇਸ ਵਕਤ, ਆਪਣੀ ਸੇਫਟੀ ਜ਼ਰੂਰ ਬਣਾ ਕੇ ਰੱਖਿਓ। ਜੇਕਰ ਕੋਈ ਚੱਲਦਾ ਇਸ ਵੀਡੀਓ ਨੂੰ ਇਸ ਜਗ੍ਹਾ ਤੇ ਖੜਾ ਦੇਖ ਰਿਹਾ ਹੈ, ਆਪਣੇ ਬੱਚਿਆਂ ਨੂੰ ਅਤੇ ਆਪਣੇ ਸਾਥੀਆਂ ਦਾ ਧਿਆਨ ਜ਼ਰੂਰ ਰੱਖਿਓ, ਕਿਉਂਕਿ ਰਸ਼ ਇੱਥੇ ਬਹੁਤ ਜ਼ਿਆਦਾ ਹੈ, ਜਿਸ ਕਾਰਨ ਇਹ ਪ੍ਰਸ਼ਾਸਨ ਨੇ ਵੀ ਪ੍ਰਬੰਧ ਕੀਤੇ ਹੋਏ ਆ, ਪਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਜਿਹੜਾ ਕੰਟਰੋਲ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ। ਤਾਂ ਹੁਣ ਜਿਹੜੀ ਮੇਘਨਾਥ, ਕੁੰਭਕਰਨ ਅਤੇ ਰਾਵਣ ਦੇ ਜਿਹੜੇ ਉਹ ਸਟੈਚੂ ਨੂੰ ਅਗਨ ਦਹਨ ਕੀਤਾ ਜਾ ਰਿਹਾ। ਤਾਂ ਲਾਈਵ ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਖਾਕੀ ਸ਼ਾਹ ਦੇ ਗਰਾਊਂਡ ਤੋਂ, ਸਮਾਧ ਪੀਰ ਬਾਬਾ ਖਾਕੀ ਸ਼ਾਹ ਦੇ ਸਮਾਧ ਤੋਂ ਜਿਹੜੀ ਆ ਤੁਹਾਡੇ ਨਾਲ ਸਾਂਝਾ ਕਰ ਰਹੇ ਆ। ਤਾਂ ਲਗਾਤਾਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ ਆ, ਤਸਵੀਰਾਂ ਦੇਖ ਰਹੇ ਹੋ।
ਤੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਆਪਣੇ ਬੇਟਾ ਔਰ ਬੇਟੀ ਦੇ ਨਾਲ ਅਤੇ ਪ੍ਰੇਮ ਵਲੇਚਾ ਜੀ, ਰਿਸ਼ਪਾਲ ਢੋਲਾ ਜੀ, ਰਾਮਲੀਲਾ ਕਮੇਟੀ, ਸ਼੍ਰੀ ਬਾਲਾ ਜੀ ਰਾਮਲੀਲਾ ਕਮੇਟੀ ਪੂਰਨ ਤੌਰ ਤੇ ਪਹੁੰਚੀ ਹੋਈ ਹੈ। ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ, ਲਾਈਵ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਨੱਪ ਦਿਓ, ਲਾ ਦਿਓ ਜੀ, ਲਾ ਦਿਓ। ਦੇਖੋ ਕਿਸ ਤਰ੍ਹਾਂ ਮੇਘਨਾਥ ਨੂੰ ਲਕਸ਼ਮਣ ਜੀ।
ਤਾਂ ਹੁਣ ਮੇਘਨਾਥ ਨੂੰ ਜਿਹੜਾ ਹੈ ਅਗਨ ਦਹਨ ਕੀਤਾ ਜਾ ਰਿਹਾ ਹੈ। ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਦੇਖ ਸਕਦੇ ਹੋ, ਇਹ ਲਾਈਵ ਤਸਵੀਰਾਂ ਨੇ ਜੋ ਤੁਹਾਡੇ ਮੋਬਾਈਲ ਫੋਨ ਸਕਰੀਨ ਤੇ ਨੇ ਇਸ ਵਕਤ ਦੀਆਂ ਇਹ ਲਾਈਵ ਤਸਵੀਰਾਂ। ਤਾਂ ਹੁਣ ਮੇਘਨਾਥ ਨੂੰ ਜਿਹੜੀ ਹੈ ਉਹ ਅੱਗ ਲਗਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ। ਚਲਦੀ ਚਲਦੀ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਔਰ ਮੇਘਨਾਥ ਨੂੰ ਹੁਣ ਇਸ ਵਕਤ ਅੱਗ ਲਗਾ ਦਿੱਤੀ ਗਈ ਹੈ। ਇਸ ਤੋਂ ਬਾਅਦ ਰਾਵਣ ਅਗਨ ਦਹਨ ਕੀਤਾ ਜਾਏਗਾ। ਇਹ ਲਾਈਵ ਤਸਵੀਰਾਂ ਪੀਰ ਬਾਬਾ ਖਾਕੀ ਸ਼ਾਹ ਦੀ ਸਮਾਧ ਦੇ ਗਰਾਊਂਡ ਤੋਂ ਦੀਆਂ ਇਹ ਤਸਵੀਰਾਂ ਨੇ ਜੋ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਤੋਂ ਪਹਿਲਾਂ ਕੁੰਭਕਰਨ ਨੂੰ ਅੱਗ ਲਗਾਈ ਗਈ, ਹੁਣ ਮੇਘਨਾਥ ਨੂੰ ਜਿਹੜੀ ਹੈ ਅੱਗ ਲਗਾਈ ਗਈ। ਤਾਂ ਇਸ ਵਾਰ ਪਟਾਕਿਆਂ ਦੀ ਗਿਣਤੀ ਕੁਝ ਜ਼ਿਆਦਾ ਹੈ, ਵੱਡੀ ਗਿਣਤੀ ਦੇ ਵਿੱਚ ਪਟਾਕਿਆਂ ਦੀ ਗਿਣਤੀ ਹੈ ਜਿਹੜੀ ਹੈ ਇਸ ਵਕਤ ਜ਼ਿਆਦਾ ਲੱਗ ਰਹੀ ਹੈ। ਇਸ ਤੋਂ ਪਹਿਲਾਂ ਮੇਘਨਾਥ ਤੇ ਕੁੰਭਕਰਨ ਨੂੰ ਅੱਗ ਲੱਗਣ ਤੋਂ ਪਹਿਲਾਂ ਰਾਵਣ ਦੀ ਲੰਕਾ ਨੂੰ ਅੱਗ ਲਗਾਈ ਗਈ, ਤਾਂ ਹੁਣ ਰਾਵਣ ਨੂੰ ਅੱਗ ਲਗਾਈ ਜਾਏਗੀ। ਇਹ ਲਾਈਵ ਤਸਵੀਰਾਂ ਤੁਹਾਡੇ ਮੋਬਾਈਲ ਫੋਨ ਸਕਰੀਨ ਤੇ। ਤਾਂ ਰਾਵਣ ਨੂੰ ਅੱਗ ਲਗਾ ਦਿੱਤੀ ਗਈ ਹੈ। ਇਹ ਤਸਵੀਰਾਂ ਦੇਖ ਰਹੇ ਹੋ। ਵੀਡੀਓ ਚਲਦੀ ਚਲਦੀ ਸ਼ੇਅਰ ਕਰ ਦਿਓ। ਸਿਰ ਘੁੰਮਣਾ ਸ਼ੁਰੂ ਹੋ ਗਿਆ ਰਾਵਣ ਦਾ। ਇਹ 10 ਸਿਰ ਜੋ ਦ੍ਰਿਸ਼ ਦਿਖਾਇਆ ਹੋਇਆ, ਤਾਂ ਸਿਰ ਘੁੰਮਣਾ ਸ਼ੁਰੂ ਹੋ ਗਿਆ। ਤਾਂ ਹੁਣ ਜਿਹੜਾ ਰਾਵਣ ਨੂੰ ਅੱਗ ਲਗਾ ਦਿੱਤੀ ਗਈ ਹੈ। ਮੇਘਨਾਥ, ਕੁੰਭਕਰਨ ਅਤੇ ਰਾਵਣ ਨੂੰ ਅਗਨ ਦਹਨ ਕੀਤਾ ਗਿਆ। ਤਾਂ ਜੈਕਾਰੇ, ਜੈ ਸ਼੍ਰੀ ਰਾਮ, ਰਾਮ ਦੇ ਜੈਕਾਰੇ ਵੀ ਲਗਾਏ ਗਏ ਨੇ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ ਇਸ ਵਕਤ ਆਪਣੇ ਮੋਬਾਈਲ ਫੋਨ ਸਕਰੀਨ ਤੇ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਤਸਵੀਰਾਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਆ।
ਤਾਂ ਰਾਵਣ ਵੀ ਅਗਨ ਦਹਨ ਕਰ ਦਿੱਤਾ ਗਿਆ ਹੈ। ਇਹ ਨੇ ਅੱਜ ਦੇ ਦੁਸਹਿਰੇ ਦੀਆਂ ਲਾਈਵ ਤਸਵੀਰਾਂ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ।
ਮੈਨੂੰ ਕਿਉਂ ਜਲਾ ਰਹੇ ਹਰ ਸਾਲ? ਕਹਿੰਦਾ ਮੇਰੇ ਕੋਲ ਇਹ ਗਲਤੀ ਹੋ ਗਈ।
ਤਾਂ ਇਹ ਤਸਵੀਰਾਂ ਨੇ, ਲੋਕ ਦੇਖੋ ਕਿਸ ਤਰ੍ਹਾਂ ਲੋਕ ਆ ਜਿਹੜੇ ਆ ਬੱਚੇ ਆ, ਉਹ ਕਹਿੰਦੇ ਕਿ ਰਾਵਣ ਦੀਆਂ ਹੱਡੀਆਂ ਲੈ ਕੇ ਜਾਣੀਆਂ ਨੇ। ਇੱਕ ਪਾਸੇ ਹਜੇ ਵੀ ਪਟਾਕੇ ਨੇ, ਪਰ ਲੋਕ ਜਿਹੜੇ ਬੱਚੇ ਆ ਉਹ ਨਹੀਂ ਹਟ ਰਹੇ, ਬੱਚੇ ਆ ਉਹ ਨਹੀਂ ਹਟ ਰਹੇ। ਪ੍ਰਸ਼ਾਸਨ ਅੱਗੇ ਆਇਆ ਹੁਣ ਇਹ ਪਿੱਛੇ ਹਟਾਉਣ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ।
46 ਜਣੇ ਆਪਾਂ ਨੂੰ ਵੇਖਦੇ ਆਏ।
ਤਾਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਤਾਂ ਭੀੜ ਨੂੰ ਕੰਟਰੋਲ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ ਪ੍ਰਸ਼ਾਸਨ ਦੇ ਵੱਲੋਂ। Side side. Sir, ਇਹ ਰਾਵਣ ਦੀਆਂ ਹੱਡੀਆਂ ਨੂੰ ਕਿਉਂ ਲਿਜਾਇਆ ਜਾਂਦਾ ਹੈ? ਹੈਂ ਜੀ? ਹਾਂਜੀ, ਤੁਸੀਂ ਲੈ ਕੇ ਆਏ ਹੋ ਰਾਵਣ ਦੀ ਆ ਜਿਹੜੀ ਆ ਹੱਡੀਆਂ, ਕਹਿੰਦੇ ਕਿਉਂ ਲੈ ਕੇ ਜਾਇਆ ਜਾਂਦਾ ਹੈ?
ਕਹਿੰਦੇ ਸ਼ੁਭ ਹੁੰਦੀਆਂ ਨੇ, ਵਧੀਆ ਹੁੰਦੀਆਂ ਨੇ, ਘਰ ਬੱਚੇ ਡਰਦੇ ਡੁਰਦੇ ਨਹੀਂ।
ਰਾਵਣ ਦੀ ਹੱਡੀ ਨਾਲ ਡਰਦੇ ਨਹੀਂ?
ਹਾਂ, ਹਾਂ।
ਬਲਵਾਨ ਮੰਨਦੇ ਹੋ ਰਾਵਣ?
ਹਾਂਜੀ, ਹਾਂਜੀ।
ਹਾਂ, ਤਾਂ ਬਿਲਕੁਲ ਕਹਿੰਦੇ ਆ ਕਿ ਜਿਹੜੀ ਰਾਵਣ ਦੀਆਂ ਹੱਡੀਆਂ ਨੇ, ਕਹਿੰਦੇ ਵੀ ਸ਼ੁਭ ਹੁੰਦੀਆਂ ਨੇ ਤੇ ਜਿਹੜੇ ਹੈ ਕਿ ਬੱਚੇ ਨਹੀਂ ਡਰਦੇ। ਚਲੋ, ਹੋ ਸਕਦਾ ਹੈ, ਪਰ ਅਸੀਂ ਇਸ ਦੀ ਜਿਹੜੀ ਹੈ ਉਹ ਪੁਸ਼ਟੀ ਨਹੀਂ ਕਰਦੇ, ਨਾ ਹੀ ਸਾਡਾ ਚੈਨਲ ਇਸ ਦੀ ਪੁਸ਼ਟੀ ਕਰਦਾ ਹੈ। ਹਾਂਜੀ ਸਰ, ਤੁਸੀਂ ਵੀ ਅੱਜ ਪਹੁੰਚੇ ਹੋ। ਕੁਝ ਲੋਕ ਬੋਲਣ ਤੋਂ ਜ਼ਰੂਰ ਜਿਹੜੇ ਆ ਸ਼ਰਮਾਉਂਦੇ ਆ, ਪਰ ਇਸ ਵਕਤ ਤੁਸੀਂ ਤਸਵੀਰਾਂ ਦੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਆ। ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚ ਦੁਸਹਿਰੇ ਦਾ ਆਨੰਦ ਮਾਣ ਰਹੇ ਨੇ। ਉੱਥੇ ਹੀ ਲੋਕ ਰਾਵਣ ਦੀਆਂ ਹੱਡੀਆਂ ਵੀ ਘਰੇ ਲਿਜਾਣ ਦੇ ਲਈ ਬੇਤਾਲ ਹੋਏ ਹੋਏ ਆ। ਤਾਂ ਇੱਕ ਸ਼ਖਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਵੀ ਰਾਵਣ ਦੀ ਹੱਡੀਆਂ ਨੂੰ ਇਸ ਕਰਕੇ ਘਰੇ ਲੈ ਕੇ ਜਾਈਦਾ ਕਿ ਬੱਚੇ ਡਰਦੇ ਨਹੀਂ। ਤਾਂ ਕੋਸ਼ਿਸ਼ ਕਰਦੇ ਆ ਕਿ ਹੋਰ ਕਿਸੇ ਨੂੰ ਵੀ ਪੁੱਛਿਆ ਜਾਵੇ। ਸਰ, ਰਾਵਣ ਦੀ ਹੱਡੀਆਂ ਲੈ ਕੇ ਚੱਲੇ ਹੋ?
हाँ जी।
ਇਹ ਕਾਹਤੋਂ ਲੈ ਕੇ ਜਾਇਆ ਜਾਂਦਾ ਹੈ?
बस ये घर में रखने वास्ते कि इस तरह धन दौलत से खुशहाल रहते आदमी की शांति रहे इससे कुछ, इस करके।
ਤਾਂ ਧਨ ਦੌਲਤ ਵਾਸਤੇ ਕੁਝ ਲੋਕ ਕਹਿ ਰਹੇ ਆ, ਕੁਝ ਲੋਕ ਕਹਿ ਰਹੇ ਆ ਕਿ ਹਜੇ ਵੀ ਇਸ ਦੇ ਵਿੱਚ ਆ ਜਿਹੜੇ ਆ ਉਹ ਪਟਾਕੇ ਆ, ਆਤਿਸ਼ਬਾਜ਼ੀਆਂ ਨੇ। ਲੋਕਾਂ ਨੂੰ ਅਪੀਲ ਹੈ ਕਿ ਥੋੜਾ ਜਿਹਾ ਸੰਭਲ ਕੇ ਦੇਖੋ ਕਿਵੇਂ ਛੋਟੇ ਛੋਟੇ ਬੱਚੇ ਲੱਗੇ ਹੋਏ ਆ ਬਲਦੀ ਅੱਗ ਦੇ ਵਿੱਚ। ਲੋਕ ਆ ਜਿਹੜਾ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਤਸਵੀਰਾਂ। ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਵੀ ਜਿਹੜੇ ਆ ਉਹ ਲੱਗੇ ਹੋਏ ਆ ਬਲਦੀ ਅੱਗ ਦੇ ਵਿੱਚ, ਆਤਿਸ਼ਬਾਜ਼ੀ ਚੱਲ ਰਹੀ ਹੈ, ਪਰ ਆਤਿਸ਼ਬਾਜ਼ੀ ਹਜੇ ਵੀ ਇੱਕ ਦੋ ਜਿਹੜੀਆਂ ਵਿੱਚ ਚੱਲੀਆਂ ਨੇ, ਪਰ ਲੋਕ ਜਿਹੜੇ ਆ ਉਹ ਨਹੀਂ ਸਮਝ ਰਹੇ। ਕੋਈ ਲੋਕ ਕਹਿ ਰਹੇ ਆ ਕਿ ਰਾਵਣ ਦੀ ਹੱਡੀਆਂ ਇਸ ਕਰਕੇ ਲੈ ਕੇ ਜਾਣੇ ਕਿ ਬੱਚੇ ਨਹੀਂ ਡਰਦੇ। ਕੋਈ ਲੋਕ ਕਹਿੰਦੇ ਆ ਕਿ ਅਸੀਂ ਆ ਜਿਹੜੇ ਧਨ ਦੌਲਤ ਆਉਂਦੀ ਹੈ, ਇਸ ਕਰਕੇ ਰਾਵਣ ਦੀ ਹੱਡੀਆਂ ਲੈ ਕੇ ਜਾਂਦੇ ਆ। ਇਹ ਲੋਕਾਂ ਦੇ ਜਜ਼ਬਾਤ ਨੇ, ਲੋਕਾਂ ਦੀਆਂ ਇਹ ਜਿਹੜੀਆਂ ਇਹ ਗੱਲਾਂ ਨੇ। ਲੋਕ ਦੇਖੋ ਕਿਸ ਤਰ੍ਹਾਂ, ਅਸੀਂ ਤੁਹਾਨੂੰ ਜ਼ੂਮ ਕਰਕੇ ਜਿਹੜੀ ਹੈ ਉਹ ਦਿਖਾਉਂਦੇ ਆ। ਲੋਕ ਨਹੀਂ ਡਰ ਰਹੇ, ਲੋਕ ਬੇਫਿਕਰ ਹੋ ਕੇ ਇਸ ਅੱਗ ਦੇ ਨੇੜੇ ਜਾ ਰਹੇ ਨੇ, ਅੱਗ ਦੇ ਨੇੜੇ ਜਾ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਹਜੇ ਵੀ ਆਤਿਸ਼ਬਾਜ਼ੀ ਹੋ ਰਹੀ ਹੈ। ਲੋਕ ਕਿਸ ਤਰ੍ਹਾਂ ਦੇਖੋ ਜਿਹੜੇ ਆ ਉਹ ਇਸ ਵਾਂਸਾਂ ਨੂੰ ਤੋੜ ਕੇ ਘਰੇ ਲੈ ਕੇ ਜਾਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹ ਤਸਵੀਰਾਂ ਨੇ ਚੈਨਲ ਥਿੰਕਿੰਗ Of Punjab ਦੀਆਂ ਲਾਈਵ ਤਸਵੀਰਾਂ। ਨਵੀਂ ਅਪਡੇਟ ਦੇ ਲਈ ਨਵੀਂ ਵੀਡੀਓ ਦੇ ਨਾਲ ਜਲਦ ਤੋਂ ਮਿਲਾਂਗੇ। ਚੈਨਲ ਥਿੰਕਿੰਗ Of Punjab ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।